ਬੂਰ ਡਿੱਗਦਾ ਉੱਤੇ, ਬੂਰ ਭਾਦੋਂ ਦਾ ਮਹੀਨਾ ਹੁੰਦਾ, ਫਿਰ ਉਹ ਤੇ ਭੱਜਦੇ ਨੇ ਡਰਦੇ
ਜੀ।
ਉਹ ਪਾਸ
ਦਿਨਾਂ ਦੇ।
ਮੈਂ ਘਰੋਂ ਆਪ ਜੀ ਗੁੱਸੇ ਹੋ ਕੇ ਆਇਆ ਸੀ ਕਿ ਰਜ਼ਾਮੰਦੀ ਨਾਲ ਆਏ?
ਬਸ ਕੁਛ ਨਾ ਪੁੱਛ ਇੱਥੇ ਤੂੰ। ਬਸ ਉਹ ਫਿਰ ਟੋਲਦੇ ਫਿਰਨ, ਉਹ
ਨਹੀਂ ਨਹੀਂ, ਇਹ ਵੀ ਕਿਰਪਾ ਕਰ ਦੇਣ, ਨਹੀਂ ਕਿਰਪਾ ਕਰ ਦੇਣ, ਕਿਸ ਤਰ੍ਹਾਂ ਘਰੋਂ ਆਏ ਸੀ?
ਉੱਥੇ ਆ ਗਏ। ਉੱਥੇ ਆ ਕੇ ਪੁੱਛਣ ਲੱਗੇ, ਕਹਿੰਦੇ ਸਾਡਾ ਮੁੰਡਾ ਸੀ ਇੱਥੇ ਦੇਖਿਆ ਹੋਣਾ। ਹੁਣ ਉਹਨੇ ਵੀ ਦੇਖ ਲਿਆ ਵੀ ਸਾਡੇ ਘਰ ਦੇ ਆ ਕੇ ਲੈ ਜਾਣਗੇ, ਕਿਉਂ ਨਿਆਣੇ ਤੇ ਬੋਝ ਹੁੰਦਾ ਮਾਂ ਪਿਓ ਦਾ।
ਆ ਹੁੰਦਾ ਜੀ।
ਹਾਂ, ਉਹ ਕਿਉਂ ਯਾਦ ਨਹੀਂ ਨਾ ਹੁੰਦਾ। ਇਉਂ ਕਰਕੇ ਫਿਰ ਉਸਨੇ ਕਿਹਾ ਵੀ ਉਹਨੇ ਅਰਜ਼ ਕਰੀ ਵੀ ਮਹਾਰਾਜ ਜੀ, ਵੀ ਮੈਂ ਤਾਂ ਆਪ ਦੀ ਸੇਵਾ 'ਚ ਰਹਿਣਾ, ਮੈਨੂੰ ਕਿਵੇਂ ਇਹਨਾਂ ਤੇ ਛਡਾਓ। ਜਦੋਂ ਉਹ ਮਹਾਰਾਜ ਜੀ ਅੰਤਰਜਾਮੀ ਸਨ, ਕੀ ਭੁੱਲਿਆ ਸੀ ਉਹਨਾਂ ਨੂੰ।
ਉਹਨਾਂ ਦਾ ਕੀ
ਜਦ ਉਹ ਆਏ, ਕਹਿਣ ਲੱਗੇ ਭਾਈ ਆਹ ਸੰਗਤ ਬੈਠੀ ਹੈ, ਦੇਖ ਲਓ, ਥੋੜ੍ਹੀ ਜਿਹੀ ਸੰਗਤ ਹੁੰਦੀ ਸੀ। ਕਹਿੰਦੇ ਦੇਖ ਲਓ। ਜਦ ਉਹਨੇ ਅਰਜ਼ ਕਰੀ, ਜਦ ਨੇਤਰ ਖੋਲੇ ਬਾਬਾ ਬੁੱਢੇ ਨੇ, ਇਹ ਐਡੀ ਐਡੀ ਦਾੜ੍ਹੀ ਚਿੱਟੀ, 12-13 ਸਾਲ ਉੱਥੇ ਹੀ ਆ ਗਈ ਬੈਠੇ ਦੇ, ਐਡਾ ਐਡਾ ਦਾੜਾ ਚਿੱਟਾ, ਉਵੇਂ ਜਿਵੇਂ ਆਏ ਵੀ ਚਿੱਟੇ ਹੋ ਗਿਆ ਸਭ ਕੁਛ, ਕੇਸ ਵੀ।
ਉੱਥੇ ਹੀ
ਉਹ ਹੁਣ ਟੋਲਦੇ ਨੇ, ਦੇਖਦੇ ਨੇ, ਉਹਦੇ ਕੋਲ ਜਾ ਕੇ ਖੜ ਜਾਂਦੇ ਨੇ। ਕਹਿੰਦੇ ਮਹਾਰਾਜ ਜੀ ਨਕਸ਼ਾ ਇਹਦੇ ਨਾਲ ਮਿਲਦੇ ਨੇ, ਇਹ ਬੁੜਾ ਹੈ, ਸਾਡਾ ਤਾਂ ਮੁੰਡਾ 13 ਕੁ ਸਾਲ ਦਾ ਸੀ ਸਾਰਾ। ਕਹਿੰਦੇ ਭਾਈ ਇਹੀ ਸੰਗਤ ਬੈਠੀ ਹੈ, ਦੇਖ ਲਓ ਤੁਸੀਂ। ਕਹਿੰਦੇ ਨਾ ਮਹਾਰਾਜ ਜੀ, ਇਹ ਮੜੰਗਾ ਜ਼ਰੂਰ ਇਹਦਾ, ਪਰ ਇਹ ਤਾਂ ਬੁੜਾ ਹੈ।
ਤੇ ਤਾਂ ਬੜਾ ਹੁਣ ਤੇ ਦਾੜੀ
ਉਹ ਚਲੇ ਗਏ। ਜਦੋਂ ਫਿਰ ਮੱਥਾ ਟੇਕਿਆ ਆ ਕੇ ਉਹਨੇ, ਕਹਿੰਦੇ ਆਓ ਬਾਬਾ ਜੀ। ਬਾਬਾ ਬੁੱਢਾ ਨਾਂ ਰੱਖਤਾ ਮਹਾਰਾਜ ਨੇ ਉਸ ਟਾਈਮ ਤੋਂ, ਉੱਥੋਂ ਹੀ ਰੱਖਤਾ, ਦੇਖ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ
ਉੱਥੋਂ ਹੀ ਰੱਖਤਾ। ਵਾਹ,
ਇਉਂ ਸੀ। ਫਿਰ ਉਹ ਫਿਰ ਸੰਗਤ ਦੇ ਵਿੱਚ ਰਹੇ ਸੀ।
ਤੇ ਆਪਣੇ ਘਰਦਿਆਂ ਨੇ ਕਿਸ ਤਰ੍ਹਾਂ ਕੀਤਾ ਸੀ ਜਦੋਂ ਤੁਹਾਡੇ?
ਕਿਹੜਿਆਂ ਨੇ? ਲੈ ਸਾਡਿਆਂ ਨੇ ਕੀ ਕਰਨਾ,
ਜਦੋਂ ਤੁਸੀਂ ਆਪ ਜੀ ਘਰੋਂ ਆਏ, ਕਿਸ ਤਰ੍ਹਾਂ ਆਏ ਸੀ?
ਸਾਡਿਆਂ ਨੇ ਕੀ ਕਰਨਾ ਉੱਥੇ।
ਹਾਂ।
ਇਹ ਲੱਭੇ ਨਹੀਂ ਨੇ।
ਇਸ ਤਰ੍ਹਾਂ ਬਿਧੀ ਚੰਦ ਆ ਜਿਹੜਾ,
ਜੀ
ਇਹ ਵੀ ਪੰਜਵੇਂ ਪਾਤਸ਼ਾਹ ਮਹਾਰਾਜ ਵੇਲੇ ਹੀ ਆਇਆ। ਇਹ ਚੋਰ ਸੀਗਾ, ਚੋਰ ਇੱਕ ਨੰਬਰ ਦਾ ਸੀ। ਕਿਸੇ ਦੀਆਂ ਮਈਆਂ ਕੱਢ ਲਿਆ, ਮਈਆਂ ਕੱਢ ਲਿਆ ਤਾਂ ਉਹ ਪਿੰਡ ਬਹਾਰ ਦੀ ਜਿਹੜੀ ਮਗਰ ਪੈ ਗਈ ਜੱਟਾਂ ਦੀ, ਬਾਹਰ ਜਾਣ ਦੀਆਂ ਤੁਸੀਂ। ਇਸ ਨੇ ਕਿਹਾ ਹੁਣ ਮਾਰ ਦੇਣਗੇ ਜੱਟ, ਛੱਡਦੇ ਹੈ ਨਹੀਂ। ਉੱਥੇ ਆ ਗਿਆ, ਇਹਨੇ ਟੋਭੇ 'ਚ ਮਈਆਂ ਵਾੜਤੀਆਂ। ਮਹਾਰਾਜ ਜੀ ਬੈਠੇ ਸਨ, ਆ ਕੇ ਚਰਨਾਂ ਤੇ ਡਿੱਪਿਆ, ਕਹਿੰਦਾ ਮਹਾਰਾਜ ਜੀ ਮੈਨੂੰ ਬਚਾਓ। ਕਹਿੰਦੇ ਕਿਉਂ ਬਈ, ਤੈਨੂੰ ਕੀ ਹੋ ਗਿਆ? ਕਹਿੰਦਾ ਮੈਂ ਤਾਂ ਮਈਆਂ ਕੱਢ ਲਿਆ, ਆਉਂਦੇ ਨੇ ਜੱਟ ਮਾਰ ਦੇਣਗੇ, ਛੱਡਣਾ ਹੈ ਨਹੀਂ ਉਹਨਾਂ ਨੇ। ਕਹਿੰਦਾ ਮੈਂ ਸਾਰੀ ਉਮਰ ਚੋਰੀ ਨਹੀਂ ਕਰਦਾ, ਆਪਦੀ ਸੇਵਾ ਕਰੂੰਗਾ, ਮੈਨੂੰ ਇਹਨਾਂ ਤੇ ਬਚਾ ਲਓ। ਮਹਾਰਾਜ ਕਹਿੰਦੇ ਬਹਿ ਜਾ ਇੱਥੇ। ਬੈਠ ਕੇ ਉਹ ਜੱਟ ਆ ਗਏ, ਡਾਂਗਾ ਉਹਨਾਂ ਕੋਲ ਸਲੰਗਾ। ਕਹਿੰਦੇ ਮਹਾਰਾਜ ਜੀ ਇੱਥੇ ਸਾਡਾ ਚੋਰ ਆਇਆ ਹੈ।
ਕਹਿੰਦੇ ਹਾਂ ਚੋਰ ਤੁਹਾਡਾ ਵਿੱਚ ਹੀ ਆ। ਕਹਿੰਦੇ ਕਾਹਦੀ ਚੋਰੀ ਕਰੀ ਆ ਇਹਨੇ? ਕਹਿੰਦਾ ਜੀ ਸਾਡੀਆਂ ਮਈਆਂ ਕੱਢ ਲਿਆ। ਕਹਿੰਦੇ ਮਈਆਂ ਕਈਆਂ ਜਿਹੀਆਂ ਸੀ ਤੁਹਾਡੀਆਂ? ਕਹਿੰਦੇ ਕਾਲੀਆਂ ਸੀ। ਕਹਿੰਦੇ ਆਏ ਬੈਠੀਆਂ ਨੂੰ ਦੇਖ ਲਓ ਜਾ ਕੇ, ਉਹ ਸਾਰੀਆਂ ਹੀ ਬੂਰੀਆਂ, ਸਾਰੀਆਂ ਹੀ ਬੂਰੀਆਂ ਹੋ ਗਈਆਂ। ਬਸ ਫੇਰ ਬਿਧੀ ਚੰਦ ਜੀ ਉੱਥੇ ਹੀ ਰਿਹਾ। ਦੇਖੋ ਕਿਤਨੇ ਸੂਰਮੇ ਹੋਏ ਨੇ, ਦੇਖੋ ਕਿਵੇਂ ਲਾਹੌਰੋਂ ਘੋੜੇ ਕੱਢ ਕੇ ਲਿਆਏ, ਕਿਵੇਂ ਜਾ ਕੇ ਦਸਾਲੇ ਕੱਢ ਕੇ ਲਿਆਏ ਉੱਥੋਂ ਪਠਾਣਾ ਤੋਂ।
ਮਹਾਰਾਜ ਗੁਰੂ ਸਾਹਿਬ ਦਾ ਹੀ ਪ੍ਰਤਾਪ ਸੀ।
ਬਹੁਤ ਕੁਸ਼ਤੀ।
ਗੁਰੂ ਸਾਹਿਬ ਦਾ।
ਕੇਰਾ ਮਾਤਾ ਨੂੰ ਕਹਿਣ ਲੱਗੇ, ਮਾਤ ਗੰਗਾ ਕਹਿਣ ਲੱਗੇ ਬਿਧੀ ਚੰਦ ਬੜਾ ਬਹਾਦਰ ਹੈ। ਕਹਿਣ ਲੱਗੀ ਮਹਾਰਾਜ ਸੁਣਿਆ ਵੀ ਬਿਧੀ ਚੰਦ ਬੜਾ ਬਹਾਦਰ ਹੈ। ਕਹਿੰਦੇ ਦਿਖਾਲੇ ਤਾਂ ਕੁਛ। ਮਹਾਰਾਜ ਕਹਿੰਦੇ ਦੱਸ ਕੀ ਦੱਸ। ਕਹਿੰਦੀ ਬੇਗਮ ਦੀਆਂ ਟੂਮਾਂ ਲੈ ਕੇ ਆਵੇ, ਉਹ ਜਿਹੜਾ ਰਾਜਾ ਹੁੰਦਾ ਨਵਾਬ ਦੀਆਂ। ਸੱਦਿਆ ਬਿਧੀ ਚੰਦ ਨੂੰ, ਸਾਹਮਣੇ ਕਰਿਆ, ਮੱਥਾ ਟੇਕਿਆ ਮਾਤਾ ਨੂੰ। ਕਹਿਣ ਲੱਗੇ ਆਹ ਬਿਧੀ ਚੰਦ। ਕਹਿਣ ਲੱਗੀ ਜਾ ਬਿਧੀ ਚੰਦ ਜਾ ਬੇਗਮ ਦੀਆਂ ਟੂਮਾਂ। ਕਹਿੰਦਾ ਸਣੇ ਬੇਗਮ ਲਿਆਵਾਂ? ਸਣੇ ਬੇਗਮ? ਕਹਿੰਦੇ ਨਹੀਂ ਟੂਮਾਂ ਟੂਮਾਂ ਲਿਆ।
ਵਾਹਿਗੁਰੂ।
ਚਲਿਆ ਗਿਆ ਬਿਧੀ ਚੰਦ। ਉਹ ਜਿਹੜਾ ਨਵਾਬ ਸੀ ਨਾ, ਉਹ ਜਾਂ ਰਾਜਾ ਕਹਿ ਲਓ ਚਾਹੇ ਨਵਾਬ ਕਹਿ ਲਓ, ਬਸ ਉਹ ਦਿੱਲੀਓਂ ਇੱਧਰ ਨੂੰ ਆਉਂਦਾ ਸੀ ਆਪਣੇ ਲਾਹੌਰ ਕੰਨੀ ਨੂੰ, ਦਿੱਲੀ ਕੰਨੀ ਨੂੰ ਲਾਹੌਰੋਂ।
ਜਿਹੜਾ ਵੀ ਸੀਗਾ ਜੀ। ਦਿੱਲੀੋਂ ਤਾਂ ਫਿਰ ਆ ਜਾਏ ਹੋਊ ਜੀ।
ਉਹ ਤੁਰਿਆ ਆਉਂਦਾ, ਜਦ ਹਾਥੀ ਉੱਤੀ ਹੁੰਦੇ ਸੀ, ਹਾਥੀਆਂ 'ਚ ਬਹਿੰਦੇ, ਹੌਦਿਆਂ ਦੇ ਵਿੱਚ ਘੋੜਿਆਂ ਘਾੜਿਆਂ ਦੇ ਨੇਰੀਆਂ ਬਹੁਤੀਆਂ ਆਉਂਦੀਆਂ ਹੁੰਦੀਆਂ ਸੀਗਾ। ਬਿਧੀ ਚੰਦ ਨਾਲ ਰਲ ਗਿਆ ਉਹਨਾਂ ਦੇ, ਫੌਜ ਦੇ ਨਾਲ ਰਲ ਗਿਆ। ਉਹ ਫੌਜ ਪੈਦਲ ਵੀ ਆਉਂਦੀ ਸੀ ਤੁਰੀ।
ਆਹ ਪੂਰੀ ਫੌਜ ਹੋ ਗਿਆ।
ਜੀ ਮਹਾਰਾਜ।
ਜਦ ਹੋਇਆ ਤੜਕਾ, ਉਸ ਨੇ ਲਾਹ ਕੇ ਟੂਮਾਂ ਸਾਰੀਆਂ ਬੇਗਮ ਨੇ ਡੱਬੇ 'ਚ ਪਾ ਕੇ ਗੋਡਿਆਂ 'ਤੇ ਰੱਖ ਲਈਆਂ। ਗੋਡੇ ਹੇਠਾਂ ਰੱਖਣ ਤੋਂ ਆਈ ਨੇਰੀ। ਜਿਉਂ ਬਿਧੀ ਚੰਦ ਨੇ ਪੂੰਛ ਫੜੀ ਹਾਥੀ ਦੇ ਉੱਤੇ ਚੜ੍ਹ ਗਿਆ। ਉਹ ਬੇਗਮ ਐ ਉਂਘਦੀ ਸੀਗੀ, ਚੱਕ ਕੇ ਗੋਡਾ ਹੇਠੋਂ ਡੱਬਾ ਕੱਢ ਕੇ ਛਾਲ ਮਾਰੀ। ਉਹਨੇ ਰੌਲਾ ਪਾਤਾ ਮੇਰੇ ਟੂਮਾਂ ਟੂਮਾਂ। ਉਹਨੇ ਨਾਲੇ ਉਹਨੇ ਰੌਲਾ ਪਾਤਾ ਬਿਧੀ ਚੰਦ ਨੇ, ਕਹਿੰਦਾ ਆ ਗਿਆ ਆ ਗਿਆ ਆ ਗਿਆ। ਬਸ ਲਿਆ ਕੇ ਡੱਬਾ ਅੱਗੇ ਰੱਖ ਦਿੱਤਾ ਮਹਾਰਾਜ ਦੇ, ਉਹਦੇ ਮਾਤਾ ਦੇ। ਕਹਿਣ ਲੱਗੇ ਲਓ ਮਾਤਾ ਜੀ ਆਹ ਪਈਆਂ ਨੇ ਟੂਮਾਂ। ਮਾਤਾ ਕਹਿੰਦੀ ਮੁਸਲਮਾਨਾਂ ਦੇ ਨੇ, ਉਹਨੂੰ ਕੌਲਾਂ ਨੂੰ ਦੇ ਦਿਓ। ਕੌਲਾਂ ਨੂੰ ਫਿਰ ਦਵਾਈਆਂ ਦੀ ਉਹ ਟੂਮਾਂ। ਇਹ ਜਿਹਾ ਸੂਰਮਾ ਬਿਧੀ ਚੰਦ ਹੋਇਆ।
ਉਹ ਵਾਹ।
ਦਿਲ ਮਹਾਰਾਜ ਨੇ ਜੰਗ ਲੜੇ ਨੇ ਨਾ, ਉਹ ਬਿਧੀ ਚੰਦ ਦੇ ਸਾਰਿਆਂ ਤੋਂ ਸੂਰਮਾ ਸੀ। ਪੈਦੇ ਖਾਨ ਨੂੰ ਬਿਧੀ ਚੰਦ ਨੇ ਕੁੱਟਿਆ ਸੀਗਾ।
ਛੇਵੇਂ ਪਾਤਸ਼ਾਹ ਨੇ ਮਾਰਿਆ ਨਾ ਜੀ ਫਿਰ ਇਹਨੂੰ।
ਹਾਂ, ਉਹ ਛੇਵੇਂ ਬਾਦਸ਼ਾਹ ਨੇ ਫਿਰ ਪੈਦੇ ਖਾਨ ਨੂੰ ਮਾਰਿਆ ਸੀਗਾ, ਮਹਾਰਾਜ ਨੇ ਪਾਲਿਆ ਸੀ ਉਹਨੂੰ। ਜਿਹੜੇ ਦਸਾਲੇ ਲੈਣ ਗਿਆ ਸੀ ਬਿਧੀ ਚੰਦ, ਦਸਾਲੇ ਖੋਲੇ ਸੀ ਸਿੱਖ ਤੇ।
ਜੀ ਮਹਾਰਾਜ।
ਮਹਾਰਾਜ ਕਹਿੰਦਾ ਮੈਂ ਦਸਾਲੇ ਲੈ ਕੇ ਆਉਣਾ। ਚਲਿਆ ਗਿਆ। ਉਸ ਨੇ ਬੁੜੀਆਂ ਵਾਲਾ ਬੁਰਕਾ ਪਾ ਲਿਆ ਜਿਹੜਾ ਹੁੰਦਾ ਇਹਨਾਂ ਦੇ ਆ ਬੇਗਮਾਂ ਦੇ ਪਾਏ ਹੁੰਦੇ ਨਾ, ਸਾਰੇ ਮੁਸਲਮਾਨਾਂ ਦੇ ਹੁੰਦੇ ਨੇ, ਉਹ ਬੁਰਕਾ ਕਹਿੰਦੇ ਨੇ ਉਹਨੂੰ।
ਜੀ ਮਹਾਰਾਜ। ਹਾਂਜੀ। ਜੀ ਮਹਾਰਾਜ।
ਉਹ ਬੁਰਕਾ ਪਾ ਕੇ ਥੱਲੇ ਦੀ ਕਿਰਪਾਨ ਪਾ ਲਈ ਬੜੀ 3 ਫੁੱਟ।
ਉਹ ਜਿਹੜੇ ਪਠਾਣ ਸੀ ਉਹ ਆਪਣੀ ਡਿਊਟੀ 'ਚ ਬੈਠੇ ਸ਼ਰਾਬਾਂ ਪੀਂਦੇ ਸੀ ਸਾਰੇ। ਉਹਨਾਂ ਨੇ ਦੇਖਿਆ ਵੀ ਕੋਈ ਬੇਗਮ ਆਉਂਦੀ ਹੈ ਕਿਸੇ ਮੁਸਲਮਾਨ ਦੀ, ਮਿਲਣ ਗਿਲਣ ਜਾਂਦੀ ਹੈ ਗਾਹਾਂ। ਚਲਿਆ ਗਿਆ ਕੋਲ ਦੀ ਲੱਗ ਗਿਆ, ਡਰਿਆ ਨਹੀਂ ਉਹਨਾਂ ਤੇ ਨਹੀਂ ਸੀ।
ਡਰਨਾ
ਬਾਅਦ ਜਾ ਕੇ ਚਵਾਰੇ ਚੜ੍ਹ ਗਿਆ, ਅੱਗੇ ਬੇਗਮਾਂ ਬੈਠੀਆਂ ਸੀ ਉਹਨਾਂ ਨੇ ਜਿਹੜੇ ਹੁੰਦੇ ਨੇ ਘਰ ਵਾਲੀਆਂ, ਕੁੰਡਾ ਲਾ ਲਿਆ ਅੰਦਰੋਂ।
ਜੀ ਹੂੰ
ਫੇਰ ਬੁਰਕੇ ਦਾ ਚੱਕ ਕੇ ਕੱਢ ਲਈ ਫੇਰ ਤਲਵਾਰ। ਕਹਿੰਦਾ ਦੱਸੋ ਦੁਸ਼ਾਲੇ ਕਿੱਥੇ ਨੇ?
ਜੀ
ਸਾਰੇ ਕੱਢ ਕੇ ਮੂਹਰੇ ਰੱਖਦੇ, ਗਹਿਣੇ ਲਾਓ ਕਹਿੰਦਾ ਇੱਥੇ ਸਾਰੇ
ਹੂੰ
ਲਾਏ ਕੇ ਸਭ ਕੁਛ। ਕਹਿੰਦਾ ਜਿੰਨਾ ਚਿਰ ਮੈਂ ਦੇਖਦਾ ਰਹੂੰ ਨਾ ਤੁਹਾਨੂੰ, ਜੇ ਰੌਲਾ ਪਾਤਾ ਫੇਰ ਆਜੂ ਮੁੜ ਕੇ। ਇਉਂ ਸੀ। ਉਹ ਨਹੀਂ ਚੂਕੀਆਂ। ਸ਼ਹਿਰ ਦੇਖ ਲਓ ਲਾਹੌਰ ਬੜਾ ਸੀਗਾ। ਜਦੋਂ ਦੂਰ ਚਲੇ ਗਿਆ ਫਿਰ ਉਹਨਾਂ ਨੇ ਰੌਲਾ ਪਾਇਆ, ਫਿਰ ਉਹਨਾਂ ਨੇ ਕੁੰਡਾ ਖੋਲ੍ਹਿਆ ਬਾਹਰੋਂ ਜਾ ਕੇ ਪਠਾਣਾਂ ਨੇ। ਖੈਰ ਉਹਨਾਂ ਨੇ ਫਿਰ ਅੱਗੇ ਦਰਵਾਜ਼ੇ ਹੁੰਦੇ ਸੀ ਸ਼ਹਿਰਾਂ ਦੇ, ਪਿੰਡਾਂ ਦੇ ਵੀ ਦਰਵਾਜ਼ੇ ਹੁੰਦੇ ਅੱਗੇ, ਇਉਂ ਸੀ।
ਜੀ ਮੈਂ
ਉਹਨਾਂ ਨੇ ਦਰਵਾਜ਼ੇ ਬੰਦ ਕਰਾ ਦਿੱਤੇ।
ਹੂੰ
ਦਰਵਾਜ਼ੇ ਬੰਦ ਕਰਾਉਣ ਤੋਂ ਉਸਨੇ ਦੇਖਿਆ ਵੀ ਹੁਣ ਇਹ ਫੜ ਲੈਣਗੇ।
ਹੂੰ
ਉਹ ਉੱਥੇ ਦਾਣੇ ਭੁੰਨਦਾ ਸੀ ਇੱਕ ਪਠਿਆਰਾ ਬੈਠਾ।
ਜੀ
ਉਹ ਕਹਿਣ ਲੱਗਾ ਵੀ ਮੈਨੂੰ ਬਚਾਇਓ ਕਰਕੇ। ਉਹ ਕਹਿੰਦਾ ਵੀ ਮੈਂ ਕੀ ਕਰਾਂ ਹੁਣ, ਮੈਨੂੰ ਤਾਂ ਪੁਲਿਸ ਖੜੀ ਆ ਸਾਰੇ। ਕਹਿੰਦਾ ਅੱਛਾ ਮੈਂ ਤੇਰੀ ਭੱਠੀ 'ਚ ਵੜ ਜਾਂਦਾ। ਕਹਿੰਦਾ ਵੜ ਜਾ, ਭੱਠੀ 'ਚ ਵੜ ਜਾ, ਨਾਲੇ ਉਹ ਦਾਣੇ ਭੁੰਨੇ ਭੱਠੀ 'ਚ।
ਖੇਲ ਮਾਲਕ ਦਾ,
ਦੇਖ ਲਓ। ਚਾ ਰਾਤ ਹੋਈ ਫੇਰ ਨਿਕਲਿਆ। ਉਹ ਗਾਹਾਂ ਪੂਰੇ ਪਹਿਰੇ ਲੱਗੇ ਤੇ ਬੁੜੀ ਬਣ ਗਿਆ, ਬੁੜੀ
ਹੂੰ
ਬੁੜੀ ਬਣ ਕੇ ਉਹ ਮਸਾਂ ਜਿਹਾ ਤੁਰੇ। ਕਹਿੰਦਾ ਮੈਨੂੰ ਛੇਤੀ ਕਰੋ ਦਰ ਖੋਲੋ, ਮੈਂ ਤਾਂ ਟੱਟੀ ਨਿਕਲਦੀ ਹੈ। ਉਹ ਕਹਿੰਦਾ ਕੱਢੋ ਪਰਾਂ ਬਿਮਾਰੀ ਨੂੰ। ਇਹ ਜਿਹੇ ਹੁੰਦੇ ਨੇ ਜਿਹੜੇ ਚਬਾਹੀ ਜੇ ਸੀ। ਉਹ ਉਹਨਾਂ ਨੇ ਦਰ ਖੋਲ੍ਹਤਾ, ਉੱਡ ਗਿਆ। ਇਉਂ ਸੀ ਦੇਖ। ਜਦ ਭੱਠੀ ਦੇ ਵਿੱਚ ਵੜਿਆ ਸੀ ਮਹਾਰਾਜ ਨੇ ਆਪ ਉੱਥੇ ਫਿਰ ਉਹਦਾ ਰੱਖਿਆ ਸੀਗਾ, ਨਹੀਂ ਤਾਂ ਜਲ ਜਾਂਦਾ ਬੰਦਾ, ਅੱਗ 'ਚ ਵੱਜਦਾ ਕਿਤੇ। ਫੇਰ ਦੇਖ ਲਓ ਘੋੜੇ, ਦੇਖ ਲਓ ਮਹਾਰਾਜ,
ਘੋੜੇ ਲੈ
ਘੋੜੇ ਤੇ ਚਲੇ
ਦੇਖੋ ਕਿਵੇਂ ਤਰੀਕੇ ਨਾਲ ਘੋੜੇ ਕੋਈ ਲਿਆ ਸਕਦਾ। ਇਹ ਸਾਰਾ ਬੁੱਧ ਦਾ ਹੀ ਕੰਮ ਹੈ ਜਾਂ ਗੁਰੂ ਦਾ ਹੁਕਮ ਹੁੰਦਾ,
ਗੁਰੂ ਦਾ ਜੀ,
ਗੁਰੂ ਦੀ ਤਾਕਤ ਹੈ,
ਤਾਕਤ ਹੁੰਦੀ ਆ ਉਹਦੇ ਵਿੱਚ।
ਗੁਰੂ ਦੀ ਬਸ ਤਾਕਤ।
ਇਹ ਹੁੰਦਾ।
ਗੁਰੂ ਦੀ ਮਿਹਰ ਹੈ ਤੇ
ਕਹਿੰਦੇ ਵੀ ਘੋੜੇ ਬਿਧੀ ਚੰਦ ਕਹਿੰਦਾ ਮਹਾਰਾਜ ਜੀ ਹੁਕਮ ਕਰ ਦਿਓ, ਮੈਂ ਲਿਆਉਣਾ ਘੋੜੇ ਜਾ ਕੇ।
ਜੀ ਜੀ
ਚਲਿਆ ਗਿਆ। ਹੁਣ ਵੀ ਸ਼ਹਿਰਾਂ ਦੇ ਵਿੱਚ ਘਾਹ ਵੇਚਦੇ ਨੇ ਲੋਕ।
ਜੀ
ਉਹ ਫਿਰ ਘਾਹ ਲਿਆਇਆ ਜਾ ਕੇ, ਪੰਡ ਘਾਹ ਦੀ, ਉਹ ਵੀ ਐ ਬੱਲੀਆਂ ਲਾਇਆ ਉੱਤੋਂ ਤੋੜ ਕੇ।
ਜੀ ਜੀ
ਆਹੋ ਹੁਣ
ਉਹ ਜੱਟਾਂ ਜਿਹਾਂ ਦਾ ਵੇਸ ਬਣਾ ਲਿਆ ਉਹ ਜਿਹਾ ਹੀ,
ਜੀ
ਤੇ ਘਾਹ ਦੀ ਪੰਡ ਰੱਖ ਕੇ ਬੈਠ ਗਿਆ। ਉਹ ਜਿਹੜਾ ਘੋੜਿਆਂ ਦਾ ਹੁੰਦਾ ਮੂਹਰੇ ਗਾਹਾਂ ਤੇ ਗਾਹਾਂ ਛੋਟੇ ਉਦੋਂ ਬੜੇ ਅਫਸਰ ਜਿਹੇ ਹੁੰਦੇ ਨੇ। ਉਹ ਉਸਨੇ ਦੇਖਿਆ ਆ ਕੇ ਵੀ ਘੋੜੇ ਆਹ ਘਾਹ ਵਧੀਆ। ਕਹਿੰਦਾ ਘਾਹ ਵੇਚਣਾ? ਕਹਿੰਦਾ ਹਾਂ। ਕਹਿੰਦਾ ਮੈਂ ਤਾਂ ਸੱਚੇ ਪਾਤਸ਼ਾਹ ਦੇ ਘੋੜਿਆਂ ਵਾਸਤੇ ਘਾਹ ਲੈ ਕੇ ਆਇਆ। ਉਹਨੂੰ ਕੀ ਪਤਾ, ਉਹਨੇ ਕਿਹਾ ਵੀ ਕਮਲਾ ਕੋਈ ਜੱਟਵਾ ਵੀ ਬਾਦਸ਼ਾਹ ਨੂੰ ਕਹਿੰਦਾ ਸੱਚੇ ਪਾਤਸ਼ਾਹ।
ਬਾਦਸ਼ਾਹ ਸੱਚਾ ਬਾਦਸ਼ਾਹ ਕਹੀ ਜਾਂਦਾ।
ਵਾਸ਼ਨ ਕਹਿੰਦੇ
ਅਖੀਰ ਸੀਗੇ ਘੋੜੇ ਮਹਾਰਾਜ ਦੇ, ਸੱਚੇ ਪਾਤਸ਼ਾਹ ਦੇ, ਉਹਦਾ ਸੱਚੇ ਬੋਲਦਾ ਸੀਗਾ।
ਸੱਤ
ਆਹੋ ਤਾਂ
ਹਾਂਜੀ।
ਉਹ ਜੀ ਘਾਹ ਲੈ ਗਿਆ, ਰੋਜ਼ ਘਾਹ ਲਿਆਇਆ ਕਰੇ, ਹੌਲੀ ਹੌਲੀ ਹੌਲੀ। ਉਹ ਬਹੁਤ ਉਹ ਜਿਹੜਾ ਸੀਗਾ ਮੂਹਰਲਾ ਅਫਸਰ ਘੋੜਿਆਂ ਤੇ ਹੁੰਦਾ ਹੈ, ਉਹ ਕਹਿੰਦਾ ਵੀ ਉਹ ਬਿਧੀ ਚੰਦ ਕਹਿੰਦਾ ਮੈਂ ਤਾਂ ਘੋੜਿਆਂ ਦੀ ਮਾਲਸ਼ ਵੀ ਕਰਨ ਜਾਣਦਾ। ਕਹਿੰਦਾ ਮੈਨੂੰ ਦਿਖਾ ਲਓ ਘੋੜੇ ਸੱਚੇ ਪਾਤਸ਼ਾਹ ਦੇ, ਮੈਂ ਮਾਲਸ਼ ਕਰਾਂ, ਐ ਰਾਜੀ ਕਰ ਦੂੰਗਾ। ਜਾ ਕੇ ਨਾਲੇ ਤਾਂ ਮੱਥਾ ਟੇਕਿਆ ਘੋੜਿਆਂ ਨੂੰ। ਉਹ ਕਹਿੰਦਾ ਵੀ ਇਹ ਕਮਲਾ ਜਿਹਾ ਜੱਟ ਚੰਗਾ ਮਿਲ ਗਿਆ ਸੇਵਾ ਵਾਲਾ, ਨਾਲੇ ਘਾਹ ਲਿਆਇਆ ਕਰੂੰ। ਮੈਂ ਸੇਵਾ ਕਰਨ ਲੱਗਾ। ਉਹ ਜਿਹੜਾ ਤਨਖਾਹ ਸੀਗੀ ਉਹ ਉਹਨਾਂ ਨੂੰ ਖਿਲਾ ਦਿਆ ਕਰੇ ਜਿਹੜੇ ਉੱਥੇ ਸੀਗੇ ਉਹ ਮੂਹਰਲੇ, ਸ਼ਰਾਬਾਂ ਸ਼ਰੂਬਾਂ ਪਿਲਾ ਦਿਆ ਕਰੇ ਉਹਨਾਂ ਨੂੰ, ਉਹ ਬੜੇ ਖੁਸ਼ ਹੋ ਗਏ।
ਉਹਨੂੰ ਤਨਖਾਹ ਦੀ
ਜੀ
ਬਸ ਐਂ ਸਾਰਾ ਕਹਿੰਦਾ ਕਾਠੀਆਂ ਕਿੱਥੇ ਨੇ?
ਜੀ
ਕਾਠੀਆਂ ਵੀ ਦੇਖ ਲਈਆਂ, ਉਹ ਕਾਠੀਆਂ ਮਾਂਜ ਕੇ ਐਨ ਕਰਤੀਆਂ ਫਿਰ ਐਂ ਹੌਲੀ ਹੌਲੀ ਕਰੀ ਗਿਆ ਕਰੀ ਗਿਆ, ਸਾਰਾ ਭੇਤ ਲੈ ਲਿਆ ਉਹਨੇ। ਭੇਤ ਲੈ ਕੇ ਫਿਰ ਉਹਨਾਂ ਨੂੰ ਸ਼ਰਾਬ ਪਿਲਾਈ, ਸ਼ਰਾਬ ਪਿਲਾ ਕੇ ਉਹ ਤਾਂ ਹੋ ਗਏ ਗੁੱਟ।
ਜੀ
ਫਿਰ ਉਸਨੇ ਉਹ ਚਾਬੀਆਂ ਨਾਲ ਜਿੰਦੇ ਲਾਏ, ਸਾਰਿਆਂ ਨੂੰ ਜਿੰਦੇ ਲਾ ਤੇ, ਰਾਜੇ ਨੂੰ ਵੀ ਲਾਤਾ, ਗਾਹਾਂ ਮਹਿਲ 'ਚ ਪਿਆ ਸੀਗਾ। ਫੇਰ ਘੋੜੇ ਤੇ ਕਾਠੀ ਪਾਈ, ਘੋੜੇ ਤੇ ਕਾਠੀ ਪਾ ਕੇ ਫਿਰ ਇਸ ਨੇ ਪਹਿਲਾਂ ਪੱਥਰ ਸਿੱਟਣ ਲੱਗ ਗਿਆ ਉਹਦੇ ਵਿੱਚ ਰਾਵੀ ਦੇ, ਵੀ ਇਹਨਾਂ ਨੂੰ ਭੁਲੇਖਾ ਨਾ ਪੈ ਜਾਏ।
ਜੀ ਜੀ
ਉਹ ਰੋਜ਼ ਜੇ ਕੋਈ ਚੀਜ਼ ਦਾ ਖੜਕਾ ਹੋਵੇ ਫਿਰ ਆਦਮੀ ਸੁਣਨੋਂ ਹਟ ਜਾਂਦਾ ਵੀ ਇਹ ਤਾਂ ਰੋਜ਼ ਦਾ ਕੋਈ ਪਾਣੀ ਦਾ ਜਾਨਵਰ ਹੈ, ਉਛਲਦਾ ਤਾਹਾਂ ਨੂੰ। ਇਉਂ ਸੀ। ਫਿਰ ਉਸਨੇ ਕੰਧ ਤੇ ਘੋੜਾ ਚੜਾਇਆ, ਕਹਿੰਦੇ ਕੰਧ ਤੇ ਬੱਗੀ ਫਿਰਦੀ ਹੁੰਦੀ ਕਿਲੇ ਦੇ। ਫਿਰ ਉਹ ਉੱਥੇ ਘੋੜੇ ਨੂੰ ਐਂ ਕਰਕੇ ਤੇਜ਼ ਫਿਰ ਰਾਵੀ ਦੇ ਵਿੱਚ ਛਾਲ ਮਰਵਾਈ। ਇਹ ਜਿਹੜਾ ਘੋੜਾ ਜਾਨਵਰ ਆ ਨਾ, ਇਹ ਸਵਾਰ ਦੇ ਹੁਕਮ 'ਚ ਚੱਲਦਾ ਹੁੰਦਾ, ਚਾਹੇ ਕਿਤੇ ਛੱਡ ਦੋ ਉੱਥੇ ਹੀ ਡਿੱਗ ਪੈਣਾ, ਚਾਹੇ ਖੂਹ 'ਚ ਛੱਡ ਦੋ ਖੂਹ 'ਚ ਵੀ ਡਿੱਗ ਪਊਗਾ।
ਜੀ ਠੀਕ ਹੈ
ਇਉਂ ਫਿਰ ਉਹਦੇ ਵਿੱਚੋਂ ਕੱਢ ਕੇ ਫਿਰ ਉਹ ਲਿਆ ਕੇ ਮਹਾਰਾਜ ਦੇ ਅੱਗੇ ਘੋੜੇ ਦਾ ਬੰਨ੍ਹਤਾ ਉੱਥੇ ਤਵੇਲੇ 'ਚ। ਘੋੜਾ ਸੀ ਉਹਨਾਂ ਦਾ ਪਿਆਰ ਹੁੰਦਾ ਜਿਵੇਂ, ਉਹ ਘੋੜਾ ਕੱਖ ਆਉਣੋਂ ਹਟ ਗਿਆ। ਮਹਾਰਾਜ ਕਹਿੰਦੇ ਵੀ ਘੋੜਾ ਤਾਂ ਕੱਖ ਨਹੀਂ ਖਾਂਦਾ ਬਿਧੀ ਚੰਦ, ਜਾਂ ਤਾਂ ਇਹਨੂੰ ਛੱਡਿਆ ਉੱਥੇ,
ਜੀ
ਜਾਂ ਦੂਜਾ ਉਹਦਾ
ਨਹੀਂ ਦੂਜਾ ਲੈ। ਕਹਿੰਦਾ ਮਹਾਰਾਜ ਇਹ ਕਾਹਨੂੰ ਛੱਡਣਾ, ਦੂਜਾ ਲੈ ਕੇ ਆਉਂ, ਇਹ ਕਾਹਨੂੰ ਛੱਡਣਾ। ਖੈਰ ਚਲਿਆ ਗਿਆ। ਹੁਣ ਉਹ ਸਿੱਖ ਦੀ ਆ ਉੱਥੇ ਲਾਹੌਰ, ਉਹਦੇ ਘਰ ਚਲਿਆ ਗਿਆ। ਉਹ ਤਿੰਨ ਚਾਰ ਚੋਲੇ ਜੇ ਸੰਭਾਲੇ, ਉਹ ਪਾਂਡਿਆਂ ਵਰਗੇ, ਇੱਕ ਨੀਵਾਂ ਜਿਹਾ ਪਾ ਲਿਆ, ਇੱਕ ਉਦੋਂ ਉੱਚਾ ਜਿਹਾ ਪਾ ਲਿਆ, ਇੱਕ ਹੋਰ ਪਾ ਲਿਆ, ਇੱਥੇ ਐਂ ਬੰਨ੍ਹ ਲਿਆ ਸੰਗਲ ਜਿਹਾ ਉੱਤੇ, ਬਸ ਐਂ ਆਪਣੇ ਹੱਥ 'ਚ ਫੜ ਲਏ ਉਹ ਜਿਹੜੇ ਹੁੰਦੇ ਨੇ
ਹਾਂ
ਪੱਤਰੀ ਜੀ।
ਟੇਵੇ ਟੂਵੇ ਜਿਹੇ ਹੁੰਦੇ ਨੇ, ਇੱਕ ਮਣਕੇ ਜਿਹੇ, ਉਹ ਫੜ ਲਏ, ਪੱਤਰੀ ਫੜ ਲਈ, ਐਂ ਕਰਨ ਲੱਗ ਗਿਆ। ਉੱਥੇ ਚਲੇ ਗਿਆ ਕਿਲੇ ਮੂਹਰੇ। ਉਹ ਉਹਨਾਂ ਨੇ ਪੁੱਛਿਆ ਵੀ ਤੂੰ? ਕਹਿੰਦਾ ਹਾਂ ਮੈਂ ਸਭ ਕੁਝ ਦੱਸ ਦਿੰਦਾ। ਕਹਿੰਦਾ ਦੱਸੋ ਕਿੱਥੇ ਹੈ ਘੋੜਾ, ਕੀ ਸਭ ਦੱਸ ਦੂੰ, ਲਿਜਾਣ ਵਾਲੇ ਦਾ ਵੀ ਨਾਂ ਦੱਸ ਦੂੰ, ਸਾਰਾ ਹੀ ਦੱਸ ਦੂੰ।
ਜੀ
ਕਹਿੰਦਾ ਮੈਨੂੰ ਲੈ ਜਾਓ। ਲੈ ਗਏ ਜੀ ਉੱਥੇ ਸਾਰਾ ਦਿਖਾ ਸੁੰਘੇ ਤਾਂ ਸੁੰਘੇ।
ਸਹੁੰ ਸੁਣ ਕੇ ਸਾਰਾ ਦੱਸਤਾ ਵੀ ਐਂ ਸੀ, ਐਂ ਇੱਥੇ ਐਂ, ਸਾਰਾ ਇਉਂ ਦੱਸ ਕੇ ਸਾਰਾ। ਕਹਿੰਦਾ ਵੀ ਜਿਵੇਂ ਹੋਇਆ ਸੀ ਨਾ ਓਕਣ ਕਰੋ ਫਿਰ ਹੁਣ।
ਹੂੰ।
ਕਹਿੰਦਾ ਓਕਣ ਕਰੋ ਫਿਰ ਮੈਂ ਦੱਸੂਗਾ। ਉਵੇਂ ਜਿਵੇਂ ਜਿੰਦੇ ਲਾ ਤੇ ਸਾਰਿਆਂ ਨੂੰ ਚਾਬੀਆਂ ਆਪਣੇ ਹੱਥ 'ਚ ਫੜ ਲਈਆਂ। ਕਹਿੰਦਾ ਹੁਣ ਦੱਸਦਾ ਮੈਂ ਤੁਹਾਨੂੰ। ਕਹਿੰਦਾ ਫਿਰ ਘੋੜੇ ਤੇ ਕਾਠੀ ਪਾ ਕੇ ਚੜ੍ਹ ਗਿਆ ਉੱਤੇ, ਵਿਹੜੇ 'ਚ ਘੁਮਾਇਆ ਘੋੜਾ, ਘੁਮਾ ਘਮੂ ਕੇ ਚਾਬੀਆਂ ਦਾ ਗੁੱਛਾ ਚਲਾ ਕੇ ਮਰਿਆ। ਕਹਿੰਦਾ ਮੇਰਾ ਨਾਮ ਬਿਧੀ ਚੰਦ ਹੈ,
ਆਪੇ ਨਾ ਪੁੱਛ ਲਓ।
ਪਹਿਲਾ ਘੋੜਾ ਵੀ ਮੈਂ ਹੀ ਲਿਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਦੇ ਘੋੜੇ ਨੇ। ਅਗਲਾ ਘੋੜਾ ਵੀ ਉੱਥੇ, ਇਹ ਵੀ ਉੱਥੇ ਹੀ ਜਾਊਗਾ, ਜਦ ਤੁਹਾਡੀ ਮਰਜ਼ੀ ਆ ਜਿਓ, ਲੈ
ਹੂੰ।
ਹਾਂ, ਇਹ ਵੀ ਹੈ ਨਾ ਨਾਲ ਗੱਲ, ਇਹ ਵੀ ਗੱਲ ਨਾਲ ਆ।
ਆਇਓ ਘੋੜੇ ਉੱਥੇ ਆ ਕੇ। ਇਹ ਵੀ ਆ ਗਏ। ਸਾਰੀ ਫਿਰ ਰਾਵੀ ਦੇ ਵਿੱਚ ਛਾਲ ਮਰਵਾ ਦਿੱਤੀ। ਬਥੇਰੇ ਭੱਜਣ ਤਖਤਿਆਂ ਕਨੀ ਨੂੰ ਕਿੱਧਰ ਦੀ ਨਿਕਲਣ ਫਿਰ। ਫਿਰ ਉੱਥੇ ਦੇ ਲਾਏ ਬਿਧੀ ਚੰਦ ਸੂਰਮਾ ਸੀਗਾ, ਤਾਕਤ ਸੀ ਉਹਨਾਂ ਦੇ ਵਿੱਚ, ਹਰ ਇੱਕ ਦੇ ਵਿੱਚ ਨਹੀਂ। ਜਿਹੜਾ ਆਤਮਾ ਨਾ, ਆਤਮਾ ਦੇ ਵਿੱਚ ਤਾਕਤ ਬਹੁਤ ਹੈ। ਆਤਮਾ ਦੇ ਵਿੱਚ ਤਾਂ ਇਤਨੀ ਤਾਕਤ ਹੈ, ਜੇ ਇੱਕ ਫੁਰਨਾ ਕਰ ਦੇਵੇ ਨਾ ਮਾੜਾ ਜਿਹਾ ਹੀ ਫੁਰਨਾ ਹੀ ਬਸ। ਆਹ ਸਮੁੰਦਰ ਦੇ ਵਿੱਚ ਕਿਵੇਂ ਪਤਾ ਨਹੀਂ ਕਿੱਧਰ ਨੂੰ ਜਾਣਾ ਕਿੱਧਰ ਨੂੰ ਆਉਣਾ। ਇੱਕ ਰਿਸ਼ੀ ਨੇ 2.5 ਚੂਲੀਆਂ ਕਰੀਆਂ, ਸਾਰਾ ਹੀ ਪੀ ਗਿਆ। ਦੇਖ ਲਓ, ਨਾਮ ਦੀ ਤਾਕਤ ਦੁਆਰਾ ਪੀ ਗਿਆ ਉਸ ਨੂੰ ਸਮੁੰਦਰ ਨੂੰ। ਨਹੀਂ ਉਹ ਨਹੀਂ ਪੀ ਸਕਦਾ ਕੋਈ, ਪੀ ਲੂ ਕੋਈ ਇਹਨੇ?
ਸਮੁੰਦਰੇ ਪੀ ਗਿਆ ਮਹਾਰਾਜ, ਸਮੁੰਦਰੇ ਪੀ ਗਿਆ ਸੀ।
ਹੈਂ, ਸਮੁੰਦਰ 2.5 ਚੂੜੀਆਂ ਕਰੀਆਂ, ਦੇਖ ਲਓ 2.5 ਚੂੜੀਆਂ ਸਮੁੰਦਰ ਦੀਆਂ, ਜਿਹਦੇ ਵਿੱਚ ਆਪਾਂ ਡਰ ਜਾਂਦੇ ਹਾਂ।
ਡਰ ਤਾਂ ਡਰਦਾ ਸਾਰੇ ਜਾਂਦੇ ਮਹਾਰਾਜ।
ਦੇਖ ਲਓ ਵੀ ਸਮੁੰਦਰ 'ਚ ਕਿਤੇ ਜਹਾਜ਼ ਨਾ ਡੁੱਬ ਜਾਏ, ਉਹ ਧੁੜਕੂ ਜਿਹਾ ਰਹਿੰਦਾ ਹੀ ਆ ਥੋੜ੍ਹਾ ਥੋੜ੍ਹਾ।
ਨਹੀਂ, ਸਮੁੰਦਰ ਤੇ ਤਾਂ ਡਰਨਾ ਹੀ।
ਜਦ ਆ ਉਤਰਦਾ ਜਦ ਥੋੜ੍ਹਾ ਜਿਹਾ ਆਰਾਮ ਆਉਂਦਾ। ਜਦ ਅਸੀਂ ਅਫਰੀਕਾ ਨੂੰ ਗਏ ਆ, ਉਹ ਪਾਣੀ ਦੇ ਜਹਾਜ਼ 'ਚ ਵਾੜਤਾ ਜੀ ਸਾਨੂੰ ਤਾਂ, ਸਾਡੀ ਤਾਂ ਬੱਸ ਹੋ ਗਈ, 10 ਦਿਨ ਪਾਣੀ ਦੇ ਵਿੱਚ ਰਹੇ ਅਸੀਂ।
10 ਦਿਨ ਪਾਣੀ ਚ।
ਅਸੀਂ ਤਾਂ ਹੱਥ ਬੰਨੇ ਵੀ ਕਿਤੇ ਸੁੱਕਾ ਥਾਂ ਵੀ ਆ ਜੂ। ਉਵੇਂ ਹੀ ਪਾਣੀ 'ਚ ਸੂਰਜ ਚੜ੍ਹੇ, ਪਾਣੀ 'ਚ ਛਿਪ ਜਾਵੇ, ਪਾਣੀ 'ਚ ਚੜ੍ਹੇ, ਪਾਣੀ 'ਚ ਛਿਪ ਜਾਵੇ। ਇਉਂ ਸੀ। ਦੇਖ ਲਓ ਇਹਦੀਆਂ 2.5 ਚੂੜੀਆਂ ਕਰੀਆਂ ਸੀ, ਇੰਨੀ ਤਾਕਤ ਸੀ।
ਇਹ ਕੀ ਕਹਾਣੀ ਮਹਾਰਾਜ ਜੀ?
ਹਾਂਜੀ, ਇਹ ਕਹਾਣੀ ਜਿਹੜੇ ਅੱਗੇ ਰਿਸ਼ੀ ਮੁਨੀ ਹੁੰਦੇ ਸੀ ਨਾ, ਇਹ ਮਿੱਠਾ ਸੀਗਾ ਪਾਣੀ।
ਇਹ ਕੀ ਕਹਾਣੀ ਹੈ ਜੀ? ਹਾਂਜੀ। ਅੱਛਾ ਜੀ।
ਇਹ ਸਮੁੰਦਰ ਬਣੇ ਤਾਂ ਇੱਕ ਮਾਨ ਧਾਤਾ ਕੋਈ ਰਾਜਾ ਹੋਇਆ, ਉਹਦੇ ਰਥਾਂ ਦੇ ਪਹੀਆਂ ਦੇ ਲੀਹਾ ਹੈ, ਉਹ ਸਮੁੰਦਰ ਬਣ ਗਿਆ।
ਅੱਛਾ।
ਦੇਖੋ ਇਤਨਾ ਉਹ ਬਲਵਾਨ ਸੀ, ਉਹ ਜਿੱਥੋਂ ਦੀ ਰਥ ਲੱਗਦੇ ਸੀ ਇੰਨਾ ਡੂੰਘਾ ਕਰ ਦਿੰਦਾ ਸੀ।
ਵਾਹ ਵਾਹ।
ਮਾਨ ਧਾਤਾ ਕੋਈ ਰਾਜਾ ਹੋਇਆ।
ਉਹ ਜੇ ਮਿੱਠਾ ਪਾਣੀ ਸੀਗਾ, ਜਿਹੜੇ ਰਿਸ਼ੀ ਹੁੰਦੇ ਸੀ ਸਮੁੰਦਰ ਦੇ ਕਿਨਾਰੇ ਰਹਿ ਕੇ ਤਪੱਸਿਆ ਕਰਦੇ ਹੁੰਦੇ ਸੀ।
ਹੂੰ।
ਇਹ ਮਰਜ਼ਾਦਾ ਹੁੰਦੀ ਆ ਹਰ ਇੱਕ ਚੀਜ਼ ਦੀ। ਆਪਾਂ ਤਾਂ ਮਰਜ਼ਾਦਾ ਨੂੰ ਹੁਣ ਮੰਨਦੇ ਨਹੀਂ ਨਾ, ਅੱਗੇ ਬਹੁਤ ਲੋਕ ਮੰਨਦੇ ਸੀ ਮਰਜ਼ਾਦਾ ਨੂੰ, ਹੁਣ ਖੁੱਲ੍ਹੇ ਜੇ ਹੋ ਗਏ ਤਾਂ ਹੀ ਦੁਖੀ ਹੋ ਗਏ ਲੋਕ ਇੰਨੇ।
ਅੱਛਾ। ਦੁਖੀ ਆ ਹੁਣ ਤੋਂ।
ਦੁਖੀ ਤਾਂ ਹੋਣੇ, ਜਿਹੜਾ ਖੁੱਲ੍ਹਾ ਉਹ ਤਾਂ ਆਪੇ ਹੀ ਦੁਖੀ ਹੋਊ। ਬਸ ਸਮੁੰਦਰ ਨੇ ਮਾਰੀ ਛੱਲ, ਉਹ ਸਾਧੂ ਲਪੇਟ ਲਏ ਸਮੁੰਦਰ ਨੇ ਆਪਣੇ ਵਿੱਚ ਡੁਬੋ ਤੇ।
ਵਾਹ।
ਉਹ ਜਿਹੜੇ ਬਚ ਗਏ ਵਿਚਾਰੇ, ਉਹਨਾਂ ਨੇ ਮੀਟਿੰਗ ਕਰੀ ਫਿਰ ਬਈ ਇਸ ਨੇ ਮਰਜ਼ਾਦਾ ਤਿਆਗਤੀ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਸਮੁੰਦਰ ਨੂੰ। ਸਮੁੰਦਰ ਨਹੀਂ ਕੁਛ ਹੁੰਦਾ, ਇਹਦੇ ਵਿੱਚ ਇੱਕ ਖਵਾਜਾ ਖਿਜਰਾ ਦੇਵਤਾ ਹੈ, ਅਭਿਮਾਨੀ ਦੇਵਤਾ ਕਹਿੰਦੇ ਨੇ ਉਹਨੂੰ,
ਹਾਂ। ਅੱਛਾ।
ਉਹ ਹੈ, ਪਾਣੀ ਨਹੀਂ ਕੁਛ ਹੈ। ਕਈ ਤਾਂ sant ਚਿੱਤੀ ਮਹਾਤਮਾ ਕਹਿੰਦੇ ਚਲੋ ਵੀ ਇਹਨੇ ਕਰਤੀ, ਆਪਾਂ ਕਾਹਨੂੰ ਕਰਨੀ ਹੈ। ਇੱਕ ਸੀਗਾ ਵਿੱਚ ਕਹਿੰਦਾ ਨਹੀਂ, ਜਿਵੇਂ ਦਰਵਾਸਾ ਨੂੰ ਮਖੌਲ ਕਰਿਆ ਸੀ ਨਾ ਜਾਤਵਾਂ ਦੀ ਕੁਲ ਦੇ ਮੁੰਡਿਆਂ ਨੇ, ਦਰਵਾਸਾ ਨੇ ਸੋਚਿਆ ਵੀ ਅੱਜ ਤਾਂ ਜੇ ਇਹਨੂੰ ਇਹਨਾਂ ਨੂੰ ਕੁਛ ਨਾ ਕੱਲ੍ਹ ਨੂੰ ਹੋਰ ਸੇੜਨਗੇ ਕਿਸੇ ਨੂੰ ਜਾ ਕੇ, ਜੇ ਇਹਨਾਂ ਨੂੰ ਫਲ ਮਿਲਾ ਦਈਏ ਇਹਨਾਂ ਨੂੰ ਪਤਾ ਤਾਂ ਲੱਗ ਜੂਗਾ ਵੀ ਇਉਂ ਸਾਧੂ ਨੂੰ ਮਖੌਲ ਕਰੀਦਾ ਹੁੰਦਾ,
ਜੀ। ਜੀ।
ਗਾਹਾਂ ਵੀ ਨਹੀਂ ਕੋਈ ਕਰੂ।
ਗਾਂਹ ਨਹੀਂ ਕਰੂਗਾ ਕਿਸੇ ਨੂੰ। ਇਉਂ ਫਿਰ ਉਹ ਇੱਕ ਮਹਾਤਮਾ ਕਹਿੰਦਾ ਨਹੀਂ, ਕਹਿੰਦੇ ਚੰਗਾ ਵੀ ਤੇਰੀ ਮਰਜ਼ੀ ਹੈ, ਫਿਰ ਕਰ ਲਾ ਤੈਂ ਜਿਹੜਾ ਕੁਛ ਕਰਨਾ। ਉਸ ਨੇ ਫਿਰ ਵਿਰਾਟ ਰੂਪ ਧਾਰ ਲਿਆ ਉਸ ਰਿਸ਼ੀ, ਜਾਣੀ ਜਿੰਨਾ ਸਮੁੰਦਰ ਉਦੋਂ ਚੌਗਣਾ ਬੜਾ ਆਪ ਹੋ ਗਿਆ। ਸਮੁੰਦਰ ਦਾ ਕਿਸੇ ਹੱਦ 'ਚ ਹੈ ਨਾ, ਬਾਕੀ ਹੋਰ ਵੀ ਧਰਤੀ ਹੈਗੀ,
ਜੀ।
ਕੌਣ ਹੋ ਗਿਆ?
ਤਾਂ ਅਸਮਾਨ ਕਿੰਨਾ ਉੱਚਾ ਪਿਆ ਨਾ।
ਕ੍ਰਿਸ਼ਨ ਹੋ ਗਿਆ ਜੀ।
ਉਹ ਸਾਧ ਸੀ ਜਿਹੜਾ, ਉਹਨਾਂ ਦੇ ਵਿੱਚ ਸਾਧੂ ਸੀ ਇੱਕ, ਉਹ ਉਸਨੇ ਇਤਨਾ ਸਰੀਰ ਬੜਾ ਕਰ ਲਿਆ ਨਾ।
ਅੱਛਾ, ਜਿਹੜਾ ਹੋਰ ਸੀ। ਅੱਛਾ, ਹਾਂ। ਅੱਛਾ।
ਹੁਣ ਆਹ ਸਾਰਾ ਸਮੁੰਦਰ, ਆਕਾਸ਼ ਕਿੰਨਾ ਬੜਾ, ਸਮੁੰਦਰ ਤਾਂ ਛੋਟਾ ਹੀ ਹੈ, ਬਸ ਢਾਈ ਚੂਲੀਆਂ ਨਾਲ ਪੀ ਗਿਆ ਸਾਰਾ ਹੀ।
ਜੀ। ਸੁੰਦਰ ਛੋਟਾ।
ਵਾਹ।
ਜਦ ਫਿਰ ਤੜਫਣ ਲੱਗੇ ਜੀਵ ਸੀ ਜਿਹੜੇ ਸਾਰੇ, ਉਹ ਜਿਹੜਾ ਖਵਾਜਾ ਖਿਜਰ ਸੀ ਨਾ ਪਾਣੀਆਂ ਦਾ, ਉਹ ਆਇਆ ਫਿਰ, ਉਹ ਫਿਰ ਹੱਥ ਬੰਨ੍ਹ ਕੇ ਖੜ ਗਿਆ। ਕਹਿੰਦਾ ਮਹਾਰਾਜ ਜੀ ਮੇਰੇ ਤੇ ਗਲਤੀ ਹੋ ਗਈ, ਮਾਫ ਕਰ ਦਿਓ। ਕਹਿੰਦਾ ਨਹੀਂ, ਕਰੀ ਕਿਉਂ ਤੈਂ? ਉਹ ਸਾਧੂ ਕਹਿੰਦਾ ਕਿਉਂ ਮਰਜ਼ਾਦਾ ਤਾਂ ਭੰਗ ਕਰੀ, ਕੱਲ੍ਹ ਨੂੰ ਤਾਂ ਫੇਰ ਤੂੰ ਹੋਰ ਕੁਛ ਕਰੇਗਾ। ਕਹਿੰਦਾ ਮਹਾਰਾਜ ਜੀ ਅੱਗੇ ਨੂੰ ਨਹੀਂ ਮੈਂ ਮਰਜ਼ਾਦਾ ਤਿਆਗਦਾ। ਫੇਰ ਦੇਖ ਲਓ ਖਾਰਾ ਤਾਂ ਹੋ ਗਿਆ ਸਾਧੂ ਦੇ ਪੀਣ ਕਰਕੇ, ਫਿਰ ਉਸ ਸਰਲੇ ਦੇ ਰਾਹ ਕੱਢਿਆ, ਸਾਰਾ ਖਾਰਾ ਹੋ ਗਿਆ। ਇਉਂ ਫਿਰ ਸਮੁੰਦਰ ਨੂੰ ਇਉਂ ਮਰਜ਼ਾਦਾ ਹੁੰਦੀ ਹੈ। ਬੱਲੇ ਤੂੰ ਤਾਂ ਰੋਡੂ ਰਿਹਾ ਹੀ ਨਹੀਂ ਹੁਣ, ਉਹ ਤੂੰ ਤਾਂ ਖਾਲਸਾ ਹੀ ਬਣ ਗਿਆ ਹੈ ਨਾ। ਕਿਉਂ ਬਈ ਨਿੱਕਿਓ,
ਇਹ ਖਾਲਸਾ ਬਣ ਗਿਆ।
ਦੇਖ ਲਓ ਤੁਸੀਂ ਵੀ ਇਹੋ ਜਿਹਾ ਬਣਨਾ ਹੁਣ, ਚੰਗਾ ਆਹ ਹੁਣ ਨਾ ਰੋਡੇ ਰਿਹਾ ਕਰੋ,
ਟਾਈਮ ਪੂਰਾ ਖਾਲਸਾ ਰੂਪ ਬਣਾ ਲਿਆ।
ਸੁਣ ਲਿਆ? ਆਹੋ ਐਨ ਬਣ ਜਾ ਸਾਹਿਬਜ਼ਾਦੇ।
ਤੁਹਾਡੀ ਮੰਮੀ ਠੀਕ ਹੈ? ਕੋਈ ਮਹਾਤਮਾ ਤਪੱਸਿਆ ਕਰਦੇ ਸੀਗੇ। ਇੱਕ ਮੰਕ ਰਾਮ ਨਾਮ ਰਿਸ਼ੀ ਸੀਗਾ, ਮੰਕ ਨਾਮ ਸੀ ਉਹਦਾ।
ਅੱਛਾ।
ਇਹ ਤਿੰਨ ਸਰੂਪ ਨੇ ਪਰਮੇਸ਼ਰ ਦੇ। ਇੱਕ ਤਾਂ ਨਿਰਗੁਣ ਆ ਜਿਹੜਾ ਦੀਂਦਾ ਨਹੀਂ ਹੈ, ਇੱਕ ਸਰਗੁਣ ਆ ਜਿਹੜਾ ਦੀਂਦਾ ਹੁੰਦਾ ਸਾਹਮਣੇ, ਜਿਹੜਾ ਆਪਣੇ ਗੁਰੂ ਹੋਏ ਨੇ 10।
ਹਾਂਜੀ। ਅੱਛਾ।
ਇੱਕ ਵਿਰਾਟ ਰੂਪ ਹੈ ਪਰਮੇਸ਼ਰ ਦਾ, ਆਹ ਸਾਰੀ ਦੁਨੀਆ ਇਹ ਵਿਰਾਟ ਰੂਪ ਆ ਉਹਦਾ। ਉਹ ਵਿਰਾਟ ਦਾ ਧਿਆਨ ਨਹੀਂ ਸੀਗਾ, ਉਹ ਧਿਆਨ ਨਹੀਂ।
ਅੱਛਾ। ਅੱਛਾ।
ਉਹ ਉਸਨੇ ਤਪੱਸਿਆ ਕਰਦਾ ਰਿਹਾ। ਅੱਗੇ ਲੋਕ ਐਵੇਂ ਆ ਪੱਤੇ ਪੁੱਤੇ ਖਾ ਕੇ ਹੀ ਕਰੀ ਜਾਂਦੇ ਹੁੰਦੇ ਸੀਗੇ, ਕਿਉਂ ਪ੍ਰਾਣ ਜਿਹੜੇ ਹੱਡਾਂ 'ਚ ਹੁੰਦੇ ਸੀਗੇ, ਹੁਣ ਅੰਨ 'ਚ ਨੇ ਪ੍ਰਾਣ।
ਹਾਂ, ਬਹੁਤ ਇਹਨਾਂ ਕਰਦੇ। ਹਾਂਜੀ।
ਜੇ ਆਪਾਂ ਅੰਨ ਨਾ ਖਾਈਏ ਮਰ ਜਾਂਗੇ, ਤੇ ਅੱਗੇ ਮਰਦੇ ਨਹੀਂ ਸੀ ਹੁੰਦੇ।
ਅੱਛਾ।
ਉਹ ਉਸਦੇ ਕਿਤੇ ਘਾਹ ਐ ਪੱਟਣ ਲੱਗੇ ਤੇ ਚੀਰਾ ਆ ਗਿਆ, ਹਰਾ ਪਾਣੀ ਨਿਕਲਿਆ ਉਹਦੇ ਉਂਗਲੀ 'ਚ।
ਅੱਛਾ।
ਉਹਨੂੰ ਖੁਸ਼ੀ ਹੋ ਗਈ ਵੀ ਮੇਰੇ ਤਾਂ ਲਹੂ ਨਹੀਂ ਰਿਹਾ, ਇੰਨੀ ਤਪੱਸਿਆ ਕੀਤੀ ਮੈਂ। ਉਹ ਨੱਚਣ ਲੱਗ ਗਿਆ।
ਹੰਕਾਰ ਹੋ ਗਿਆ।
ਨੱਚਣ ਲੱਗਣ ਤੇ ਸਾਰੀ ਦੁਨੀਆ ਹੀ ਨੱਚਣ ਲੱਗ ਗਈ, ਸਾਰੀ ਹੋਈ। ਉਹਦੇ ਧਿਆਨ ਦੇ ਬਲ ਕਰਕੇ ਦੇਖ ਲਓ, ਵਿਰਾਟ ਦਾ ਧਿਆਨ ਨਹੀਂ ਸੀ ਨਾ, ਧਿਆਨ ਉਹਦਾ ਧਰਦਾ ਸੀ, ਉਹ ਸਾਰੀ ਨੱਚਣ ਲੱਗ ਗਈ।
ਉਹ ਧਿਆਨ ਜੋ ਉਹਦਾ ਸੀ।
ਜਿਹੜੇ ਕਾਰਕੁਨ ਦੇਖਦੇ ਸੀ ਉਹਨਾਂ ਨੂੰ ਫਿਕਰ ਪੈ ਗਿਆ ਵੀ ਇਹ ਤਾਂ ਮਰਜ਼ਾਦਾ ਵਿਗੜ ਗਈ। ਸਾਰਿਆਂ ਦੇਵਤਿਆਂ ਕੋਲ ਗਏ, ਨਹੀਂ ਹਟਿਆ, ਜਿਹੜਾ ਆਵੇ ਫਿਰ ਸ਼ਿਵ ਜੀ ਕੋਲ ਗਏ। ਸ਼ਿਵ ਜੀ ਨੂੰ ਕਹਿਣ ਲੱਗੇ ਮਹਾਰਾਜ ਜੀ ਇਉਂ ਕਰਕੇ, ਕਹਿੰਦੇ ਮੈਂ ਜਾਣਦਾ। ਸ਼ਿਵ ਜੀ ਵੀ ਅੱਗੇ ਮੰਨਿਆ ਹੋਇਆ ਤਪੱਸੀ, ਉਹ ਆ ਗਿਆ। ਕਹਿੰਦਾ ਰਿਸ਼ੀ ਜੀ ਤੂੰ ਨੱਚਦਾ? ਕਹਿੰਦਾ ਨੱਚਾਂ ਨਾ, ਕਾਹਦੀ ਖੁਸ਼ੀ ਹੈ, ਤੂੰ ਕਾਹਦੇ ਨੱਚਦਾ? ਕਹਿੰਦਾ ਮੇਰੇ ਪਾਣੀ ਹੈ ਸਰੀਰ 'ਚ, ਲਹੂ ਨਹੀਂ ਰਿਹਾ। ਕਹਿੰਦੇ ਬਸ ਇੰਨੀ ਖੁਸ਼ੀ ਹੈ ਤੈਨੂੰ? ਕਹਿੰਦਾ ਥੋੜ੍ਹੀ ਜਿਹੀ ਖੁਸ਼ੀ ਹੈ ਕੋਈ। ਕਹਿੰਦਾ ਚੰਗਾ ਫਿਰ ਤੂੰ ਮੇਰੀ ਉਂਗਲੀ ਨੂੰ ਚੀਰਾ ਦੇ। ਸ਼ਿਵ ਜੀ ਕਹਿੰਦਾ ਜਾਂ ਚੀਰੇ ਤਾਂ ਸੁੱਕੀ ਸੁਆਹ ਡਿੱਗੀ ਵਿੱਚੋਂ, ਸੁੱਕੀ। ਕਹਿੰਦਾ ਤੇਰੇ 'ਚ ਤਾਂ ਪਾਣੀ ਵੀ ਹੈ, ਮੇਰੇ 'ਚ ਤਾਂ ਪਾਣੀ ਵੀ ਨਹੀਂ ਆਇਆ। ਉੱਥੇ ਹੀ ਕੱਢ ਗਿਆ। ਐਂ ਤੀਕ ਤੇ ਤੀਕ ਹੋਈ ਹੈ ਇੱਥੇ।
ਹਾਂਜੀ, ਪਰੇ ਤੇ ਪਰੇ ਮਹਾਰਾਜ।
ਹਾਂ, ਜਦੋਂ ਹੀ ਸਾਰੀ ਸ੍ਰਿਸ਼ਟੀ ਕੰਮ ਕਰਨ ਲੱਗ ਗਈ। ਨਹੀਂ ਨੱਚੀ ਜਾਣ ਬੋਈਆਂ ਮੰਗਣ, ਇੱਕ ਬੋਈ ਨੱਚਦਾ ਹੋਵੇ ਉੱਥੇ ਹੀ ਸੁੱਟ ਕੇ ਲੱਕੜੀਆਂ, ਦੂਏ ਵੀ ਉੱਥੇ ਹੀ ਗੁੰਮ।
ਗੁੰਮਾ ਪਾਉਣ ਲੱਗਦੇ, ਗੁੰਮਾ ਪਾਉਣ
ਹਾਂ, ਇੱਦਾਂ ਕਰਦੇ।
ਤੇ ਮਖਾਈ ਕੀ ਕਰਨ ਲੱਗ ਗਏ ਤੇ ਕਹਿੰਦੇ ਗੁੰਮਾ ਪਾਉਂਦੇ ਨੇ।
ਲੱਗਦੇ ਉੱਤੇ।
ਇਹ ਹੁੰਦਾ ਉਹਨਾਂ ਨੂੰ ਕੰਮ ਦਾ ਨਹੀਂ ਕਰਦੇ, ਉਹ ਉੱਥੇ ਹੀ ਲੱਕੜੀਆਂ ਸੁੱਟ ਦੇਣੀਆਂ ਨੇ। ਇਹ ਹੁੰਦੀ ਵਿਰਾਟ ਦਾ ਧਿਆਨ ਨਹੀਂ ਸੀ ਜਿਹੜਾ।
ਹਰ ਇੱਕ ਚੀਜ਼ ਦੇ ਵਿੱਚ ਸ਼ਕਤੀ ਹੈ ਨਾ।
ਸ਼ਕਤੀ ਤਾਂ ਹੈ।
ਹਾਂ, ਇਸ ਬੰਦੇ ਦੇ ਵਿੱਚ ਬਹੁਤ ਸ਼ਕਤੀ ਹੈ। ਜਿੰਨੀ ਰੱਬ 'ਚ ਸ਼ਕਤੀ ਹੈ ਉਨੀ ਇਸ ਆਦਮੀ ਦੇ ਵਿੱਚ ਸ਼ਕਤੀ ਹੈ। ਦੇਖ ਲਓ ਕਿਉਂ ਸ਼ਕਤੀ ਹੈ, ਉਹ ਰੱਬ ਇਹਦੇ ਅੰਦਰ ਹੈ, ਇਹ ਰੱਬ ਦਾ ਪੁੱਤਰ ਹੈ। ਜਦ ਉਸ ਦੇ ਕੋਲ ਚਲਿਆ ਜਾਊਗਾ ਇਸ ਨੇ ਉਹਦੀ ਸ਼ਕਤੀ ਖਿੱਚ ਲੈਣੀ। ਹਾਂ,
ਇਹ ਉਹਦੀ ਸ਼ਕਤੀ ਖਿੱਚ ਲੈਣੀ।
ਹਾਂ, ਆਤਮਾ ਦੀ। ਹੁਣ ਤਾਂ ਜੀਵ ਆ ਨਾ, ਫਿਰ ਆਤਮਾ ਬਣ ਜੂਗਾ, ਆਤਮਾ ਦੀ ਤਾਕਤ ਲੈ ਲੈਣੀ ਹੈ। ਨਹੀਂ ਹੁਣ ਇਹਦੀ ਆਪਣੀ ਤਾਕਤ ਨਹੀਂ, ਉਹ ਆਤਮਾ ਦੀ ਤਾਕਤ ਇਹਦੇ 'ਚ ਪ੍ਰਗਟ ਹੋ ਜਾਣੀ ਹੈ। ਇਹ ਹੁੰਦਾ ਹੈ।
ਪਰ ਜੇ ਕੋਈ ਕਮਾਈ ਕਰੂ ਤਾਂ ਹੀ ਕਰੂ,
ਇਹ ਤਾਂ ਹੁੰਦਾ ਹੀ ਹੈ, ਫਿਰ ਐਵੇਂ ਤਾਂ ਕੋਈ ਚੀਜ਼ ਵੀ ਨਹੀਂ ਮਿਲਦੀ।
ਨਹੀਂ ਤਾਂ ਮੁੜ ਕੇ ਉੱਧਰ ਕਿਤੇ ਸੱਪ ਦੀ ਜੂਨ ਸਿੱਟ ਦੇਣੀ ਜੀ।
ਆ ਤੁਸੀਂ ਇੱਥੇ ਕਾਸਮ ਆਏ ਹੋ ਦੇਸ਼ ਛੱਡ ਕੇ ਦੇਸ਼ ਦੇ ਵਿੱਚ, ਹੈਂ, ਲੋਕਾਂ ਦੇ ਇੱਥੇ ਵਾਧੇ ਘਾਟੇ ਗੱਲਾਂ ਇਸ ਕਾਸ ਦੇ ਹੀ ਕਹਾਉਂਦੇ ਹੋ ਵੀ ਸਾਨੂੰ ਮਾਇਆ ਮਿਲ ਜਾਵੇ, ਵੀ ਕੌਣ ਕਹਾਉਂਦਾ ਕਿਸੇ ਤੇ, ਹੈ ਨਾ?
ਬਸ।
ਇਹ ਹੁੰਦਾ ਹੈ।
ਮਹਾਰਾਜ ਆਪ ਨੇ ਦੱਸਿਆ ਨਹੀਂ ਇਹਨੂੰ ਕਿ ਵੀ ਆਪ ਜੀ ਰਾੜਾ ਸਾਹਿਬ ਮਹਾਰਾਜ ਕੋਲ ਕਿਸ ਤਰ੍ਹਾਂ ਆਏ ਸੀਗੇ?
ਕੀ ਭਜਨ ਕਰਨ ਆਇਆ ਸੀ ਮੈਂ ਤਾਂ,
ਨਹੀਂ, ਘਰੋਂ ਕਿਸ ਤਰ੍ਹਾਂ ਆਏ ਸੀਗੇ?
ਭਜਨ ਕਰਨ ਹੋਰ ਕੀ ਕਰਨ ਆਉਣਾ ਸੀ, ਸੇਵਾ ਭਜਨ ਕਰਨ ਆਏ ਸੀ, ਹੈ ਨਾ?
ਨਹੀਂ ਨਹੀਂ ਨਹੀਂ।
ਭਗਤ ਭੱਜ ਕੇ ਆਇਆ ਸੀਗਾ, ਉਹਨੂੰ ਲੈਣ ਆਏ, ਉਹ ਜਿਉਂ ਭੱਜਾ ਕਲੋਟੀ ਮੂਹਰੇ ਭਗਤ ਮਗਰੋਂ ਦੋ ਗਏ ਲਾਏ, ਹਾਰ ਕੇ ਹਟ ਗਏ।
ਜਿਵੇਂ ਹਾਂ। ਹੂੰ
ਉਹ sant ਮਹਾਰਾਜ ਨੂੰ ਕਹਿਣ ਲੱਗੇ, sant ਮਹਾਰਾਜ ਸੱਦੀ ਕਹਿੰਦੇ ਵੀ ਦੇਖ ਲਾ ਵੀ ਤੈਨੂੰ ਫਿਰ ਇਹਨਾਂ ਨੇ ਜ਼ਮੀਨ ਜਮੂਨ ਨਹੀਂ ਦੇਣੀ। ਕਹਿੰਦਾ ਚਾਹੇ ਕੱਖ ਨਾ ਦੇਣ, ਮੈਂ ਨਹੀਂ ਜਾਣਾ।
ਹੂੰ।
ਫਿਰ ਗਿਆ ਹੀ ਨਹੀਂ। ਭਗਤ ਤਾਂ ਵਿਆਹਿਆ ਹੋਇਆ ਸੀਗਾ, ਉਹਦੇ ਘਰ ਵਾਲੀ ਦੀ ਇੱਕ ਕੁੜੀ ਸੀ ਉਹਦੀ।
ਪਰ ਕਿਹੜੇ ਜੀ ਭਲਾ?
ਭਗਤ ਆਉਣਾ ਜਿਹੜਾ ਹੈਗਾ ਭਾਨ ਸਿੰਘ, ਉਹ ਸਾਡੇ ਪਿੰਡ ਦਾ ਹੀ ਆ ਉਹ ਵੀ।
ਅੱਛਾ, ਹਾਂਜੀ ਜੀ,
ਉਹ ਫਿਰ ਉਹਨੇ ਸੁੱਚਾ ਸਿੰਘ ਦੀ ਸੇਵਾ ਕਰੀ ਸੀ ਬਾਬੇ ਦੀ, ਉਹਦਾ ਬਚਨ ਨਹੀਂ ਸੀ ਮੁੜਦਾ।
ਠੀਕ ਹੈ।
ਉਹ ਬਾਬਾ ਕਰਮ ਸਿੰਘ ਮਹਾਰਾਜ ਦਾ ਸੇਵਕ ਸੀ, ਬਹੁਤ ਤਪੱਸਿਆ ਸੀ ਉਹਦੀ।
ਸੱਤ ਸੱਤ
ਉਹ ਕਹਿਣ ਲੱਗੇ ਜਦ ਸਰੀਰ ਛੱਡਣਾ ਸੀ ਬਾਬਿਆਂ ਨੇ, ਉਹ ਭਗਤ ਕਹਿੰਦਾ ਮਹਾਰਾਜ ਜੀ ਮੇਰੀ ਇੱਕ ਬੇਨਤੀ ਹੈ।
ਜੀ।
ਕਹਿੰਦੇ ਕੀ ਹੈ ਭਗਤਾ?
ਹੂੰ
ਕਹਿੰਦਾ ਮੇਰਾ ਇੱਕ ਫੁਰਨਾ ਜਿਹਾ ਜੇ ਹਟਾ ਦੋ।
ਹੂੰ
ਕਹਿੰਦੇ ਕੀ ਹੈ? ਕਹਿੰਦਾ ਮੇਰੇ ਘਰ ਵਾਲੀ ਆ ਉਹ ਫੁਰਨਾ ਮੈਨੂੰ ਤੰਗ ਕਰਦਾ।
ਹੂੰ ਹਾਂ।
ਕਹਿੰਦੇ ਜਾ ਇਹੋ ਜਿਹਾ ਸੀ, ਫਿਰ ਉਹ ਮਰ ਗਈ। ਬਾਬਾ ਸੁੱਚਾ ਸਿੰਘ ਦੇ ਵਿੱਚ ਬਹੁਤ ਤਾਕਤ ਸੀ।
ਸੱਤ
ਬਾਬਾ ਕਰਮ ਸਿੰਘ ਮਹਾਰਾਜ ਦਾ ਸੇਵਕ ਸੀਗਾ, ਬਹੁਤ ਤਪੱਸਿਆ ਕਰਦਾ ਸੀ ਉਦੋਂ।
ਜੀ ਜੀ।
ਦੋ ਦੋ ਦਿਨ ਸਮਾਧੀ ਨਹੀਂ ਸੀ ਖੋਲ੍ਹਦਾ ਸੀ।
ਦੋ ਤਿੰਨ।
ਹਾਂ, ਇੰਨੀ ਸਮਾਧੀ ਲਾਉਂਦੀ ਸੀ ਉਹਦੀ।
ਜੀ।
ਆਪ ਦੇਖਿਆ ਸੀ ਅੱਖਾਂ ਨਾਲ, ਸੁਣੀ ਹੋਈ ਗੱਲ ਨਹੀਂ ਕਹਿੰਦੇ।
ਹਾਂਜੀ।
ਹਾਂ, ਐਨ ਦੇਖਿਆ ਬੈਠਾ ਇੱਕ ਰਸ ਕੇ।
ਜੀ।
ਹਾਂ,
ਆਪਣੇ ਮਹਾਰਾਜ ਜੀ ਕਹਿੰਦੇ ਕਿ ਨਹਿਰ ਦੇ ਕਿਨਾਰੇ ਤੇ ਠੰਡੀਆਂ ਵਿੱਚ ਕਹਿੰਦੇ ਬਹੁਤ ਤਪੱਸਿਆ ਕਰਦੇ ਜੀ।
ਬਹੁਤ ਇੱਕ ਨਹੀਂ ਕਈ ਸਾਲ, ਸਾਲਾਂ ਬੱਧੀ ਬਹਿੰਦੇ ਰਹੇ ਨੇ।
ਮੈਂ
ਕਈ ਸਾਲ ਤਾਂ ਮੇਰੇ ਗਏ ਤੇ ਵੀ ਬੈਠਦੇ ਰਹੇ ਨੇ।
ਜੀ।
ਬਾਬਾ ਈਸ਼ਰ ਸਿੰਘ ਜੀ।
ਹਾਂਜੀ।
ਹਾਂ, ਛੋਟੇ ਮਹਾਰਾਜ ਵੀ ਨਾਲੇ, ਇਹ ਵੀ ਨਾਲੇ ਹੁੰਦੇ ਸੀ, ਦੋ ਹੀ ਹੁੰਦੇ ਸੀ।
ਜੀ। ਜੀ।
ਦੇਖ ਲਓ, 12:30 ਉੱਠ ਕੇ ਇਸ਼ਨਾਨ ਕਰਕੇ 2 ਵਜੇ ਨੂੰ ਬੈਠ ਜਾਣਾ ਜਾ ਕੇ ਉੱਥੇ ਨਹਿਰ ਦੇ ਉੱਤੇ, ਪਾਣੀ ਦੇ ਕੋਲ ਕਿਨਾਰੇ ਤੇਲ ਦੇ ਵਿੱਚ, ਦਰਖਤ ਹੇਠਾਂ ਨਹੀਂ ਬੈਠਣਾ, ਇੱਕੋ ਹੀ ਪੂਰਾ, ਵੱਧ ਲੀੜਾ ਨਹੀਂ ਦੇਣਾ ਕਿਸੇ ਨੂੰ, ਬਸ ਪੈਣ ਨੂੰ ਵੀ ਪੂਰੇ ਰਜਾਈ ਨਹੀਂ ਲੈਣ ਦੇਣੀ।
ਜੀ। ਜੀ। ਸੱਤ।
ਹਾਂ, ਛੋਟੇ ਮਹਾਰਾਜ ਤਾਂ ਹੁਣ ਵੀ ਰਜਾਈ ਲੈਂਦੇ ਲੈਂਦੇ ਹੀ ਨਹੀਂ, ਇਹ ਤਾਂ ਨਾ ਡੇਰੇ ਨਾ ਹੋਰ ਕਿਤੇ ਲੈਂਦੇ ਹੀ ਨਹੀਂ ਬਸ।
ਹਾਂਜੀ, ਹੁਣ ਮੈਨੂੰ ਜੀ ਮੈਂ
ਬੜੇ ਪਿੱਛੋਂ ਆ ਕੇ ਲੈਣ ਲੱਗਦੀ, ਪਤਲੀ ਜੀ ਉਵੇਂ ਉਹ ਫੋਲਕ ਜੇ ਵਰਗੀ।
ਜੀ। ਜੀ।
ਹਾਂ, ਛੋਟੇ ਮਹਾਰਾਜ ਨਹੀਂ ਲੈਂਦੇ, ਭੂਰੇ 'ਚ ਪੈਂਦੇ ਨੇ। ਕੀ ਟਾਈਮ ਹੋ ਗਿਆ
ਆਪ ਜੀ ਦੇ ਘਰ ਜਾਣ ਨੂੰ ਕਦੇ ਜਦੋਂ ਆਏ ਸੀਗੇ, ਕਦੇ ਵਿਚਾਰ ਨਹੀਂ ਸੀ ਆਇਆ ਘਰ ਵਾਪਸ ਜਾਣ ਦਾ, ਜਦ ਮਹਾਰਾਜ ਜੀ ਨੇ ਕੋਲ ਆਏ, ਹਜ਼ੂਰੀ ਚ ਆਏ ਸੀਗੇ?
ਕੀ ਫਿਰ ਆਏਗਾ ਇਸ ਨੂੰ ਦੀ ਉੱਥੇ
ਨਾ ਬਚਪਨ ਵਿੱਚ ਕਈ ਦਫਾ ਆਏ ਨਾ, ਮੋਹ ਆ ਜਾਂਦਾ ਮਾਂ ਪਿਓ ਦਾ।
ਮੋਗਾ ਦਾ ਹੁੰਦਾ,
ਹਾਂ।
ਬਥੇਰਾ ਕੁਛ ਹੁੰਦਾ ਸੀ ਉੱਥੇ।
ਢੋਲਕੀ ਕਦੇ ਕਦੇ ਵਜਾਉਣ ਲੱਗੇ ਸੀ ਆਪ ਜੀ ਫਿਰ?
ਵਾਹ ਕੇ ਦੂਏ ਕੇ ਸਾਰੇ ਲੱਗ ਗਿਆ।
ਦੂਏ ਸਾਰੇ।
ਮੈਂ ਪਿੰਡੇ ਹੀ ਜਾਣਦਾ ਸੀਗਾ ਢੋਲਕੀ ਦਾ, ਸੂਏ ਮਰਾਸੀ ਨੇ ਸਿਖਾਲੀ ਸੀ ਮੈਨੂੰ।
ਅੱਛਾ।
ਅਸੀਂ ਪਿੰਡੇ ਹੀ ਕੀਰਤਨ ਕਰਦੇ ਹੁੰਦੇ ਸੀ।
ਹਾਂਜੀ।
ਆ ਬੰਦ ਕਰ ਦੋ ਹੁਣ, ਉਹ ਚਾਨਣ ਜਿਹਾ।